ਹਰ ਅਦਮੀ ਹੀ ਸੋਚਦਾ ਯਾਰ ਮੈਂ ਕਿਉਂ ਕਰਾਂ ਯਾਰ ਕਿੰਨਾ ਕੁਝ ਕਿਸੇ ਕੋਲ ਵੀ ਹੁੰਦਾ ਨਾ ਤੁਸੀਂ ਕੋਸ਼ਿਸ਼ ਕਰਿਆ ਰਾਈਟ ਵਗੈਰਾ ਫਿਰ ਕੀ ਕੀ ਦਿੱਤਾ ਜਾਂਦਾ ਜੀ ਤੁਹਾਡੇ ਕੋਲ ਇਹਨਾਂ ਨੂੰ ਕੇਲੇ ਦਿੱਤੇ ਜਾਂਦੇ ਆ ਬਾਦਾਮ ਦਿੱਤੇ ਜਾਂਦੇ ਆ ਜੇ ਗਰਮੀਆਂ ਦਾ ਮੌਸਮ ਆ ਤੇ ਅਸੀਂ ਜੂਸ ਜਿਵੇਂ ਅਮਲ ਇਸ ਕੰਜ ਵੀ ਬਣਾ ਕੇ ਦਿੰਨੇ ਆ ਸੋ ਗਰਾਊਂਡ ਬਣਾਈਏ ਤੁਸੀਂ ਘਰ ਦੇ ਵਿੱਚ ਹੀ ਪਰਿਵਾਰ ਦੇ ਵਿੱਚ ਹੀ ਤੇ ਪਰਿਵਾਰ ਹੀ ਜਿਹੜਾ ਖੇਡਦਾ ਵਾ ਕੀ ਕਹਿਣਾ ਚਾਹ। ਦੇਖੋ ਜੀ ਮੈਨੂੰ ਓਨੀ ਖੁਸ਼ੀ ਆਪਣੀ ਕੋਠੀ ਬਣਾਉਣ ਦੀ ਨਹੀਂ ਹੋਈ ਜਿੰਨੀ ਮੈਨੂੰ ਆਹ ਹੋਈ। ਸੋ ਅੱਜ ਪਰਿਵਾਰ ਦਿਖਾਵਾਂਗੇ ਤੇ ਨਾਲ ਦੀ ਨਾਲ ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ। ਖੁਦ ਇੰਟਰਨੈਸ਼ਨਲ ਹੋਕੀ ਪਲੇਅਰ ਰਹੇ ਨੇ ਤੇ ਬੜੀ ਸਟ੍ਰਗਲ ਕੀਤੀ ਬੜੀ ਮਿਹਨਤ ਕੀਤੀ ਹੈ। ਮਿਹਨਤ ਕਰਕੇ ਪ੍ਰਮਾਤਮਾ ਨੇ ਫਲ ਵੀ ਦਿੱਤਾ ਹੈ ਤੇ ਬਾਹਰ ਜਾ ਕੇ ਸੈੱਟ ਵੀ ਹੋ ਗਏ ਨੇ ਪਰ ਕਿਤੇ ਨਾ ਕਿਤੇ ਅੱਜ ਵੀ ਆਪਣੇ ਪੰਜਾਬ ਨੂੰ ਤੇ ਆਪਣੇ ਸ਼ਹਿਰ ਨੂੰ ਆਪਣੇ ਪਿੰਡ ਨੂੰ ਨਹੀਂ ਪਹੁੰਚਾਇਆ ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਗੁਰਨਾਨਕ ਦੇਵ ਹਾਕੀ ਅਕੈਡਮੀ ਚਾਹਲ ਕਲਾਂ ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਐਨ ਆਰ ਆਈ ਵੀਰਾਂ ਵੱਲੋਂ ਜਰੀਏ ਚਲਾਈ ਜਾ ਰਹੀ ਏ ਫ੍ਰੀ ਹਾਕੀ ਅਤੇ ਗੇਂਦ ਛੂਜ਼ ਵਰਦੀ ਹਰ ਇੱਕ ਚੀਜ਼ ਜਰੀਏ ਉਹ ਇਹਨਾਂ ਨੂੰ ਪ੍ਰੋਵਾਈਡ ਕਰਦੇ ਨੇ ਬੜੀ ਮਿਹਨਤ ਕੀਤੀ ਏ ਮਿਹਨਤ ਕਰਕੇ ਕੁਝ ਨਾ ਕੁਝ ਬਣੇ ਨੇ ਤੇ ਬਾਹਰ ਜਾ ਕੇ ਸੈੱਟ ਹੋਏ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਤੇ ਆਪਣੇ ਪੰਜਾਬ ਨੂੰ ਨਹੀਂ ਭੁਲਾਇਆ ਤੇ ਮਿਹਨਤ ਵੀ ਕਰਦੇ ਨੇ ਉੱਤੇ ਤੇ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਸੈਲੀਬ੍ਰੇਸ਼ਨ ਵੀ ਕਰਦੇ ਨੇ ਹੁਣ ਯੂ ਐਸ ਏ ਤੋਂ ਬਟਾਲੇ ਪਹੁੰਚੇ ਨੇ ਚਾਲ ਕਲਾ ਆਪਾਂ ਗੱਲਬਾਤ ਵੀ ਕਰਾਂਗੇ ਕਿੱਦਾਂ ਮਨ ਦੇ ਵਿੱਚ ਆਇਆ ਤੇ ਕਿਉਂ ਇਹ ਜਿਹੜੀ ਸੇਵਾ ਕਰਦੇ ਪਏ ਨੇ ਆਪਾਂ ਗੱਲਬਾਤ ਕਰਾਂਗੇ ਖੁਦ ਵੀ ਜਿਹੜੇ ਨੇ ਪਲੇਅਰ ਰਹਿ ਚੁੱਕੇ ਨੇ ਗੱਲਬਾਤ ਕਰਦੇ ਆਂ ਜੀ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਹਰਜਿੰਦਰ ਸਿੰਘ ਚਾਲਾ ਹੈ ਹਰਜਿੰਦਰ ਸਿੰਘ ਜੀ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਡਾ ਪਰਿਵਾਰ ਬੜਾ ਵੱਡਾ ਹੈ ਤੇ ਸੇਵਾ ਵੀ ਤੁਸੀਂ ਬੜੀ ਕਰਦੇ ਹੋ ਕਿ ਆਪਣੀ ਐ ਦੱਸਿਓ ਕਿ ਕਿੰਨੀ ਕਿ ਮਿਹਨਤ ਕੀਤੀ ਹੈ ਤੁਸੀਂ ਇਸ ਮਕਾਮ ਤੇ ਪਹੁੰਚੇ ਹੋ ਦੇਖੋ ਜੀ ਮਿਹਨਤ ਤੇ ਜਿਉਂ ਦੇ ਇੱਥੇ ਮਾਰਕੀਟ ਚ ਗਏ ਤੀ ਸਾਲ ਹੋ ਗਿਆ ਲੱਗੇ ਆ ਔਰ ਮੇਰੇ ਖਿਆਲ ਮਰਦੇ ਦਮ ਤੱਕ ਚੱਲਦੀ ਰਹਿਣੀ ਆ ਜੀ ਤੇ ਪਰਿਵਾਰ ਇਹ ਤੇ ਜੇ ਛੋਟਾ ਜਿਹਾ ਪਰ ਆਹੀਂ ਕਹਿੰਦੇ ਇਹਦੂ ਵੀ ਵੱਡਾ ਹੋਵੇ ਜਦੋਂ ਇਹ ਵੱਡਾ ਹੋਵੇ ਤੇ ਪ੍ਰਮਾਤਮਾ ਨੇ ਜਿੰਨਾ ਕੁਝ ਦਿੱਤਾ ਇਹਨੂੰ ਅਸੀਂ ਅੱਗੇ ਵੰਡੀਏ ਹੋਰ ਇਹਨਾਂ ਵਾਸਤੇ ਸਾਡਾ ਕੋਈ ਨੇਕ ਹੋਣ ਵੀ ਅਸੀਂ ਇਹਨਾਂ ਦਾ ਪਰਵਾਹ ਹੀ ਨਾ ਕਰੀਏ ਜੀ ਉਹ ਦੇਣ ਲੱਗਾ ਖੁੱਲੇ ਦਿਲ ਨਾਲ ਦੇ ਰਿਹਾ ਤੇ ਪਰਵਾਹ ਹੀ ਵੀ ਨਹੀਂ ਕਰਦੇ ਹੈਗੇ ਬਈ ਜਿਹੜਾ ਆਪਣੇ ਬਾਪ ਦਾ ਦੇ ਰਿਹਾ ਉਹਦਾ ਦਿੱਤਾ ਸਭ ਘਰ ਵੰਡੀ ਜਾ ਰਿਹਾ ਤੇ ਇਹ ਪਰਿਵਾਰ ਬੜਾ ਸੋਹਣਾ ਵਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਧੀਆਂ ਪੁੱਤ ਅੱਗੇ ਵਧਣ ਸਾਰੇ ਸਮਾਜ ਚ ਚੰਗੇ ਇਨਸਾਨ ਬਣ ਹੋਰ ਕੁਝ ਵੀ ਨਾ ਤੇ ਚੰਗੀ ਡਰਗ ਤੋਂ ਵੱਜਣ ਨਸ਼ਿਆਂ ਤੋਂ ਵੱਜਣ ਜੇ ਅਸੀਂ ਇਹਨਾਂ ਨੂੰ ਬਚਾ ਲਿਆ ਨਾ ਆਉਣ ਉਸ ਸਮੇਂ ਤੇ ਅਸੀਂ ਬਹੁਤ ਕੁਝ ਕਰ ਜਾਵਾਂਗੇ ਬਹੁਤ ਤਰੱਕੀ ਕਰ ਜਾਵਾਂਗੇ ਸਾਨੂੰ ਲੋੜ ਹੈ ਇਹਨਾਂ ਨੂੰ ਬਚਾਉਣ ਦੀ ਪ੍ਰੋਬਲਮ ਤੇ ਇਹਨਾਂ ਕੀ ਆਹਰ ਆਦਮੀ ਹੀ ਸੋਚਦਾ ਯਾਰ ਮੈਂ ਕਿਉਂ ਕਰਾਂ ਯਾਰ ਜਿੰਨਾ ਕੁਝ ਕਿਸੇ ਕੋਲ ਵੀ ਹੁੰਦਾ ਨਾ ਤੁਸੀਂ ਕੋਸ਼ਿਸ਼ ਕਰੋ ਔਰ ਮੈਂ ਕਦੀ ਵੀ ਨਹੀਂ ਸੋਚਿਆ ਮੈਨੂੰ ਇੰਨਾ ਡਿਫਰੈਂਸ ਕਦੀ ਨਹੀਂ ਲੱਗਾ ਕਿ ਮੇਰਾ ਪੋਤੇ ਅੱਜ ਆ ਮੇਰੇ ਆਤੀਆ ਪੋਤਾ ਨਹੀਂ ਹੈ ਮੈਨੂੰ ਸੇਮਥ ਲੱਗਦਾ ਵਾ ਤੇ ਮੈਂ ਉੱਥੇ ਬੈਠਾ ਵੀ ਇੰਨਾ ਇੰਜੋਏ ਕਰਦਾ ਕੈਮਰੇ ਚ ਹਮੇਸ਼ਾ ਦੇਖਦਾ ਵਾ ਕਿ ਹਾਂ ਵੀ ਨਿਆਣੇ ਖੇਡ ਰਹੇ ਆ ਔਰ इवन ਕਿ ਹੁਣ ਵੀ ਮੇਰਾ ਖਿਆਲ ਆ ਵੀ ਵਾਈਫ ਵੇਖ ਰਹੀ ਹੋਊਗੀ ਉਥੇ ਵੀ ਹਾਂ ਨਿਆਣੇ ਸ਼ਾਮ ਨੂੰ ਸਵੇਰੇ ਕਿੰਨੇ ਆਏ ਆ ਕੌਣ ਕੀ ਕਰ ਰਿਹਾ ਉਹਨਾਂ ਦਾ ਸਾਰਾ ਖਿਆਲ ਆ ਰਹੇ ਆ ਤੇ ਜਦੋਂ ਮੈਂ ਇਹਨਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਆ ਨਹੀਂ ਤੇ ਤੁਸੀਂ ਇਹਨਾਂ ਕੋਲ ਪੁੱਛ ਲਓ ਕਦੀ ਵੀ ਡਾਈਟ ਵਗੈਰਾ ਫਿਰ ਕੀ ਕੀ ਦਿੱਤਾ ਜਾਂਦਾ ਜੀ ਤੁਹਾਡੇ ਕੋਲ ਇਹਨਾਂ ਨੂੰ ਕੇਲੇ ਦਿੱਤੇ ਜਾਂਦੇ ਆ ਬਾਦਾਮ ਦਿੱਤੇ ਜਾਂਦੇ ਆ ਜੇ ਗਰਮੀਆਂ ਦਾ ਮੌਸਮ ਆ ਤੇ ਅਸੀਂ ਇਹਨਾਂ ਨੂੰ ਜੂਸ ਦਿੰਦੇ ਆ ਮਲ ਇਸਕੰਜਵੀ ਬਣਾ ਕੇ ਦਿੰਨੇ ਆ ਜੋ ਜੋ ਵੀ ਠੀਕ ਲੱਗਦਾ ਸਮੇਂ ਦੇ ਮੁਤਾਬਕ ਉਸ ਸੋ ਬੜਾ ਵਧੀਆ ਉਪਰਾਲਾ ਕੀਤਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਗਰਾਊਂਡ ਬੜੀ ਮਹਿੰਗੀ ਗਰਾਊਂਡ ਬਣਾਤੀ ਹੈ ਪਰਿਵਾਰ ਆ ਤੁਹਾਡਾ ਪਤਾ ਲੱਗੇ ਕਿ ਤੁਸੀਂ بیٹے ਦਾ ਜਨਮ ਦਿਨ ਵੀ ਜਿਹੜਾ ਇਸ ਪਰਿਵਾਰ ਨਾਲ ਸੈਲੀਬ੍ਰੇਸ਼ਨ ਕੀਤਾ ਤੇ ਤੁਹਾਡੀ ਵੀ ਐਨੀਵਰਸਰੀ ਜਿਹੜੀ ਇੱਥੇ ਹੀ ਤੁਸੀਂ ਮਨਾਈ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਜਿਹੜੀ ਹਾਕੀ ਆ ਜੇ ਮੈਂ ਇੱਥੇ ਹੁੰਦਾ ਤੇ ਸ਼ਾਇਦ ਹੋ ਸਕਦਾ ਮੈਂ ਆਪਣੇ ਪੁਰਾਣੇ ਕਮਰੇਆਂ ਦੋਹਾਂ ਨੂੰ ਦਰਵਾਜ਼ੇ ਵੀ ਨਵੇਂ ਕਰ ਸਕਦਾ ਇਸ ਹਾਕੀ ਨੇ ਮੈਨੂੰ ਇੱਥੇ ਬਚਾਇਆ ਇਸ ਹੈ ਹਾਕੀ ਨੇ ਇੱਥੇ ਬਚਾਇਆ ਤੇ ਮੇਰਾ ਫਰਜ ਬਣਦਾ ਕਿ ਮੈਂ ਉਹਦਾ ਵਾਪਸ ਕਰ ਜਾ ਲਾਵਾਂ ਤੇ ਉਹੀ ਮੈਂ ਕੋਸ਼ਿਸ਼ ਕਰ ਰਿਹਾ ਆਂ ਵੀ ਕਿਸੇ ਤਰ੍ਹਾਂ ਵੀ ਮੈਂ ਇਸ ਜਨਮ ਚ ਸਾਥ ਤੱਕ ਬਰਾਬਰ ਕਰ ਜਾਵਾਂ ਜੇ ਹੋ ਸਕੇ ਆ ਤੇ ਮੈਂ ਟਰਾਈ ਕਰਦਾ ਆਂ ਤੇ ਅੱਗੇ ਆ ਕਿ ਮੇਰੇ ਬੱਚੇ ਔਰ ਮੇਰਾ ਪਰਿਵਾਰ ਮੈਂ ਨਾ 100% ਸਾਥ ਦਿੰਦੇ ਆ ਉਹਨਾਂ ਪਰਵਾਰ ਨਾਲ ਕੋਈ ਚੀਜ਼ ਨਹੀਂ ਹੋਈ ਸੋ ਫਿਰ ਹੁਣ ਕਿੰਨੀ ਦੇਰ ਵਾਸਤੇ ਇੱਥੇ ਆਏ ਹੋ ਤੇ ਕਿੰਨੀ ਦੇਰ ਪਰਿਵਾਰ ਦੇ ਵਿੱਚ ਰਹਿਣਾ ਤੇ ਫਿਰ ਕਿਦੋਂ ਜਾਣਾ ਤੁਸੀਂ ਵਾਪਸੀ ਮੈਂ ਤੇ ਦੇਖੋ ਜੀ ਹੁਣ ਇਹ ਅਜੇ 18 ਸਾਲਾਂ ਦਾ ਆ ਤੇ ਮੈਂ ਹਮੇਸ਼ਾ ਕਿਹਾ ਪੁੱਤ ਚਾਬੀਆਂ ਫੜ ਮੈਨੂੰ ਆਜ਼ਾਦ ਕਰ ਦੋ ਮੈਂ ਤੁਹਾਡੇ ਕੋਈ ਚੀਜ਼ ਨਹੀਂ ਮੰਗਦਾ ਮੈਨੂੰ ਆਪਣੇ ਪਰਿਵਾਰ ਚ ਇੱਥੇ ਆਉਣ ਦਿਓ ਜਾਣ ਦਿਓ ਹੁਣ ਵੀ ਮੱਲ ਤਿੰਨ ਮਹੀਨੇ ਆਏ ਆ ਤੇ ਜਿੰਨਾ ਚਿਰ ਨਾਲ ਦੇ ਮੈਨੂੰ ਧੱਕੇ ਮਾਰ ਕੇ ਨਹੀਂ ਕੱਢਦੇ ਮੈਂ ਤੇ ਇੱਥੇ ਰੁਗਾਂਗਾ ਜਾਂ ਕਿਤੇ ਘਰ ਦੀਨੇ ਪਿਆਰ ਚ ਖੋਣ ਚ ਕਹਿਤਾ ਵੀ ਹਣੀ ਆ ਜਾ ਬੰਦਿਆ ਪੁੱਤ ਬਣ ਕੇ ਤੇ ਮੈਂ ਤੇ ਭੱਜਾਂਗਾ ਨਹੀਂ ਵਾਣਾ ਮੇਰਾ ਮਨ ਇੱਥੇ ਸੋ ਗਰਾਊਂਡ ਬਣਾਈਏ ਤੁਸੀਂ ਘਰ ਦੇ ਵਿੱਚ ਹੀ ਪਰਿਵਾਰ ਦੇ ਵਿੱਚ ਤੇ ਪਰਿਵਾਰ ਹੀ ਜਿਹੜਾ ਖੇਡਦਾ ਵਾ ਕੀ ਕਹਿਣਾ ਚਾਹੁੰਦਾ ਦੇਖੋ ਜੀ ਮੈਨੂੰ ਓਨੀ ਖੁਸ਼ੀ ਆਪਣੀ ਕੋਠੀ ਬਣਾਉਣ ਦੀ ਨਹੀਂ ਹੋਈ ਜਿੰਨੀ ਮੈਨੂੰ ਆਹ ਹੋਈ ਆ ਜੀ ਕਿਉਂਕਿ ਅੱਗੇ ਮੈਨੂੰ ਉਹ ਉੱਥੇ ਜਾ ਕੇ ਪਿੰਡ ਬੱਚਿਆਂ ਨੂੰ ਮਿਲਣਾ ਪੈਂਦਾ ਤੇ ਹੁਣ ਮੈਂ ਇੱਥੇ ਆਉਂਦਿਆਂ ਨੂੰ ਘਰ ਹੀ ਬੈਠੇ ਹੁੰਦੇ ਆਉਂਦਿਆਂ ਸਾਰੇ ਆਏ ਹੁੰਦੇ ਆ ਮੈਂ ਬਾਹਰ ਕੁਰਸੀ ਲਾ ਕੇ ਬਹਿ ਜਾਂਦੇ ਅਸੀਂ ਸਾਰੇ ਜਾਨੇ ਗੱਪਾਂ ਮਾਰਦੇ ਆ ਆਪਣੀਆਂ ਪੁਰਾਣੀ ਆਈ ਯਾਦਾਂ ਤਾਜ਼ੀਆਂ ਕਰਦੇ ਆ ਜੀ ਸਾਨੂੰ ਯਾਦ ਆਉਂਦਾ ਕਿ ਜਦੋਂ ਅਸੀਂ ਇੰਨਾ ਵਰਗੇ ਹੁੰਨੇ ਸਾਂ ਤੱਕ ਕਿਹੜੇ ਹਾਲਾਤਾਂ ਚ ਅਸੀਂ ਨਿਕਲੇ ਆ ਅਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਆ ਕਿ ਜਿੰਨਾ ਅਸੀਂ ਐਡੇ ਅਮੀਰ ਪਰਿਵਾਰਾਂ ਚੋਂ ਤਾਂ ਹੈ ਨਹੀਂ ਸੀ ਨਾਰਮਲ ਪਰਿਵਾਰਾਂ ਚੋਂ ਸੀ ਤੇ ਪਰ ਮੈਂ ਚਾਹੁੰਦਾ ਵਾਂ ਕਿ ਜਿਹੜੀਆਂ ਚੀਜ਼ਾਂ ਚਾਹੁੰਦੀ ਮੈਂ ਨੰਗਿਆ ਹਾਂ ਮੈਂ ਆਪਣੇ ਬੱਚਿਆਂ ਨੂੰ ਨਹੀਂ ਨਗਰ ਦੇਵਾਂਗਾ ਉਹਨਾਂ ਨੂੰ ਹਰ ਚੀਜ਼ ਕੋਸ਼ਿਸ਼ ਕਰਾਂਗਾ ਪ੍ਰੋਵਾਈਡ ਕਰਾਂਗਾ ਸੋ ਅੱਜ ਪਤਾ ਲੱਗਿਆ ਕਿ ਤੁਸੀਂ ਬੜੀ ਮਿਹਨਤ ਕੀਤੀ ਸਟ੍ਰਗਲ ਕੀਤੀ ਹੈ ਪਰ ਲੱਗ ਲੱਗੇ ਪਿੰਡ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਪੁੱਛਦੇ ਆ ਨਾ ਭਾਜੀ ਦੇ ਘਰੇ ਜਾਣਾ ਤੋ ਕਹਿੰਦੇ ਕਿ ਭਾਜੀ ਨਹੀਂ ਪਰਿਵਾਰ ਸਮਝਦੇ ਆਪਣਾ ਸਾਰਿਆਂ ਨੂੰ ਤੇ ਕੋਈ ਇਹਨਾਂ ਚ ਓਦਾਂ ਦੀ ਗੱਲ ਨਹੀਂ ਕਿ ਆਪਾਂ ਬਾਹਰ ਬੋਰਨ ਚ ਗਏ ਆਂ ਦਾ ਏਦਾਂ ਬੜਾ ਮਾਨ ਸਤਕਾਰ ਲੋਕ ਦਿੰਦੇ ਨੇ ਜੇ ਸਹੀ ਏ ਤੇ ਸਹੀ ਹੀ ਲੋਕ ਕਹਿੰਦੇ ਨੇ ਇਹ ਵੇਖੋ ਜੀ ਮੈਂ ਕਦੀ ਵੀ ਆਪਣੀ ਔਕਾਤ ਨਹੀਂ ਭੁੱਲਿਆ ਜੀ ਮੈਂ ਜਿਸ ਤਰ੍ਹਾਂ ਦਾ 30 40 ਸਾਲ ਪਹਿਲਾਂ ਸੀ ਨਾ ਅੱਜ ਵੀ ਮੈਂ ਉਹੀ ਆ ਜੀ ਤੇ ਮੈਂ ਕਦੀ ਵੀ ਮੈਨੂੰ ਖੁਸ਼ੀ ਮਿਲਦੀ ਹੈ ਜਦੋਂ ਮੇਰੇ ਨਾਲ ਦੇ ਇਥੇ ਲੋਕ ਜਾਂ ਇਹਨਾਂ ਚਾਣ ਕੇ ਅਸੀਂ ਆਪਣਾ ਜ਼ਿੰਦਗੀ ਦਾ ਜਿੰਨਾ ਸਫਰ ਕੀਤਾ ਸਾਰਾ ਭੁੱਲ ਜਾਂਦਾ ਜੀ ਤੇ ਹੁੰਦਾ ਯਾਰ ਇਹ ਉਸ ਵਾਪਸ ਬਚਪਨ ਜਾ ਜਾਣੇ ਜਿਹੜਾ ਅਸੀਂ ਇੰਨਾ ਪੈਸਾ ਖਰਚਣੇ ਖਰਚਣੇ ਇਹ ਸਿਰਫ ਅਸੀਂ ਆਪਣੀਆਂ ਪ੍ਰਾਣੀਆਂ ਆਜ਼ਾਦਤਾਆਂ ਕਰ ਲਈ ਤੇ ਇਹਨਾਂ ਦੇ ਬੱਚਿਆਂ ਲਈ ਅਸੀਂ ਚਾਹੁੰਦੇ ਵੀ ਇਹ ਬਹੁਤ ਜੇ ਅਸੀਂ ਇਹਨਾਂ ਲਈ ਥੋੜਾ ਬਹੁਤਾ ਕਰ ਰਹੇ ਆ ਨਾ ਤੇ ਸਾਡੇ ਲਈ ਤੇ ਕਿਸੇ ਨੇ ਵੀ ਕੁਝ ਨਹੀਂ ਕੀਤਾ ਅਸੀਂ ਕਿੱਥੇ ਚਲੇ ਗਏ ਯਾਰ ਅਸੀਂ ਇਹਨਾਂ ਲਈ ਥੋੜੀ ਬਹੁਤੀ ਕੀਤੀ ਹੈ ਤੇ ਅੱਗੇ ਨੇ ਰੀਲੀ ਅਧਰਣਗੇ ਬਹੁਤ ਅੱਗੇ ਜਾਣ ਬਹੁਤ ਅੱਗੇ ਜਾਣਗੇ ਤੇ ਮੈਨੂੰ ਬੜੀ ਖੁਸ਼ੀ ਹੋਊਗਾ ਕਿ ਜਦੋਂ ਇਹ ਬੱਚੇ ਪ੍ਰਮਾਤਮਾ ਨਾਲ ਕਾਮਯਾਬ ਹੋਣ ਦਿਨ ਦੁੱਖ ਨੇ ਰਾਤ ਚੌਗਲੇ ਤਰਕੀ ਕਰਨ ਮੇਰੇ ਉਹਦੇ ਚ ਆਨੰਦ ਹੀ ਆਨੰਦ ਆਵੇ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਆਪਾਂ ਜਦੋਂ ਮਿਹਨਤ ਕਰਦੇ ਸੀ ਉਦੋਂ ਸਾਡੀ ਕਿਸੇ ਦੀ سپورਟ ਨਹੀਂ ਸੀਗੀ ਹੈਗੀ ਪਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਪਾਂ ਕਿ ਸਾਨੂੰ ਇਹੋ ਜਿਹਾ ਬਾਲ ਬਖਸ਼ੋ ਕਿ ਇਹਨਾਂ ਦੀ ਆਪਾਂ ਪੂਰੀ سپورਟ ਕਰੀਏ ਜਿਹੜੇ ਸਾਡੇ ਤੇ ਕਸਟ ਆਏ ਨੇ ਉਹ ਇਹਨਾਂ ਨੂੰ ਕਸਟ ਨਾ ਦੇਖਣੇ ਪੈਣਾ ਆਪਾਂ ਉਹਨਾਂ ਦੇ ਬੇਟੇ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੇਰਾ ਨਾਮ ਗਰਵੀਰ ਸਿੰਘ ਚੱਲ ਸੋ ਕਿੱਦਾਂ ਦੇਖਦੇ ਹੋ ਪਾਪਾ ਤੇ ਚਾਚਾ ਜੀ ਦਾ ਉਪਰਾਲਾ ਕਿੱਦਾਂ ਦਾ ਲੱਗਦਾ ਤੁਹਾਨੂੰ ਇਹ ਬੜਾ ਵਧੀਆ ਚੀਜ਼ ਆ ਮੈਨੂੰ ਬਹੁਤਾ ਹੀ ਪਸੰਦ ਆ ਜਿਹੜਾ ਚੀਜ਼ੇ ਕਰ ਰਹੇ ਨੇ ਜਿਹੜੇ ਪੈਸੇ ਲਾਏ ਆ ਇਹ ਸਭ ਤੋਂ ਵਧੀਆ ਚੀਜ਼ ਤੇ ਲਾਏ ਆ ਆਪਾਂ ਕੋਹ ਹੋਰ ਕੁਛ ਨਹੀਂ ਚਾਹੀਦਾ ਬਸ ਇਹ ਗਰਾਊਂਡ ਹੀ ਚਾਹੀਦਾ ਜਿਹੜੇ ਆ ਨਿਆਣੇ ਹੁੰਦੇ ਉਹੀ ਚਾਹੀਦੇ ਪਰਿਵਾਰ ਫਿਰ ਇਹੀ ਹੈ ਹਾਂਜੀ ਇਹ ਪਰਿਵਾਰ ਪਤਾ ਲੱਗੇ ਕਿ ਤੁਹਾਡਾ ਜਿਹੜਾ ਕੇਕ ਵੀ ਫਿਰਣਾ ਵਿੱਚ ਕਟਿਆ ਗਿਆ ਹਾਂਜੀ ਮੇਰੇ ਭੈਣ ਭਰਾ ਦੇ ਨਾਲ ਕੀਤਾ ਮੇਰੇ ਹਾਂਜੀ ਬੜੇ ਵਧੀਆ ਆ ਸਾਰੇ ਜਣੇ ਬਹੁਤ ਆਪਾਂ ਕਰਦੇ ਚੀਜ਼ਾਂ ਸੀਗਾ ਇੱਧਰ ਆਪਾਂ ਜੀ ਜਦੋਂ ਵੀ ਕੋਈ ਚੀਜ਼ ਦਾ ਚਵਤ ਦਿੱਤਾ ਉਹਨੇ ਆਪਾਂ ਉਹਦੇ ਨਾਲ ਹੀ ਕਰਦੇ ਆ ਸੋ ਗੱਲਬਾਤ ਕੀਤੀ ਆਪਾਂ ਕੋਚ ਸਾਹਿਬ ਨੇ ਆਪਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਕੋਚ ਸਾਹਿਬ ਦਾ ਕਿਉਂਕਿ ਕਹਿੰਦੇ ਨੇ ਕਿ ਗੁਰੂ ਗੁਰੂ ਉਵੇਂ ਵਧੀਆ ਤਾਂ ਚੇਲਾ ਫਿਰ ਤਰਕੀਆਂ ਜੇ ਰਾਏ ਉਹ ਖੁਦ ਹੀ ਕਰ ਲੈਂਦਾ ਏ ਆਪਾਂ ਗੱਲਬਾਤ ਕਰਾਂਗੇ ਗੁਰੂ ਨਾਲ ਕੀ ਕਹਿਣਾ ਅਸੀ ਕੱਲ ਭਾਜੀ ਸੱਸੀ ਸਾਹਿਬ ਜੀ ਕੀ ਨਾਮ ਦੇ ਮੇਰਾ ਨਾਮ ਰਾਜਵੀਰ ਸਿੰਘ ਜੀ ਰਾਜਵੀਰ ਜੀ ਕਿੱਦਾਂ ਦਾ ਦੇਖਦੇ ਹੋ ਕਿ ਉਪਰਾਲਾ ਤੁਸੀਂ ਸਵੇਰੇ ਸ਼ਾਮ ਕਿੰਨੇ ਵੇ ਉੱਠਦੇ ਹੋ ਤੇ ਉਪਰਾਲਾ ਕਿੱਦਾਂ ਦਾ ਲੱਗਦਾ ਭਾਜੀ ਹੋਣਾ ਦਾ ਸਰ ਸਾਡੀ ਦੂਰ ਸ਼ਿਫਟ ਚ ਪ੍ਰੈਕਟਿਸ ਹੁੰਦੀ ਹੈ ਇੱਕ ਮਾਰਨਿੰਗ 5 ਤੋਂ 7 AM ਔਰ ਇਵਨਿੰਗ 4 ਤੋਂ 7 PM ਜੀ ਤੋ ਭਾਈ ਹੁਣਾਂ ਦਾ ਸ਼ਿਰੂ ਤੋਂ ਪ੍ਰਾਲਾ ਬਹੁਤ ਵਧੀਆ ਚੱਲ ਰਹਾ ਹੈ ਦੋਨੋਂ ਭਾਈ ਦਾ ਸਰਦਾਰ ਹਰਜਿੰਦਰ ਸਿੰਘ ਜੀ ਤੇ ਸਰਦਾਰ ਚਰਨਜੀਤ ਸਿੰਘ ਜੀ ਜੋ ਵੀ ਆ ਸਭ ਕੁਝ ਅੱਜ ਗਰਾਊਂਡ ਨੂੰ ਇਹਨਾਂ ਦੀ ਦੇਣਾ ਹੈ ਫਿਰ ਕਿਹੜੀ ਡਾਈਟ ਦਿੰਦੇ ਆ ਫਿਰ ਡਾਈਟ ਸਰ ਅਸੀਂ ਜਿੱਦਾਂ ਮਲਕੀ ਸੀਜ਼ਨ ਦੇ ਹਿਸਾਬ ਨਾਲ ਅਕੇਲੇ ਆ ਜਾਂਦੇ ਆ ਬਦਾਮ ਆ ਜਾਂਦੇ ਆ ਠੀਕ ਆ ਨਿੰਬੂ ਪਾਣੀ ਆ ਗਿਆ ਦੁੱਧ ਆ ਗਿਆ ਜਿੱਦਾਂ ਮਿਲ ਕੀ ਮੌਸਮ ਚੇਂਜ ਹੁੰਦਾ ਹੁਣ ਹਿਸਾਬ ਨਾਲ ਡਾਈਟ ਪਲਾਨ ਚੇਂਜ ਹੁੰਦਾ ਰਿਹਾ ਸ਼ੂਜ਼ ਵਗੈਰਾ ਸਾਰਾ ਕੁਝ ਵਰਦੇ ਵਰਦੀ ਸਾਰਾ ਭਾਜੀ ਹੋਣਾ ਵੱਲੋਂ ਹੀ ਜੀ ਸਾਰਾ ਕੁਝ ਫ੍ਰੀ ਪ੍ਰੋਵਾਈਡ ਕਰਵਾ ਦਿੱਤਾ ਕਹਿੰਦੇ ਨੇ ਕਿ ਆਪਣਾ ਪਰਿਵਾਰ ਸਮਝ ਦੇਣਾ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ ਜੀ ਸ਼ੁਰੂ ਤੋਂ ਹੀ ਬਹੁਤ ਹੈ ਸ਼ੁਰੂ ਤੋਂ ਹੀ ਸਾਰਾ ਪਰਿਵਾਰ ਦੇਖਦੇ ਚੱਲਦੇ ਆ ਰਹੇ ਆ ਸਾਡੇ ਟਾਈਮ ਤੋਂ ਹੀ ਜਦੋਂ ਪਹਿਲਾਂ ਅਸੀਂ ਇੱਥੇ ਹੀ ਖੇਡਦੇ ਸੀ ਤੇ ਉਦੋਂ ਦਾ ਹੀ ਇਹਨਾਂ ਦਾ ਬਹੁਤ ਵਧੀਆ ਉਕਰਲਾ ਚੱਲਦਾ ਰਿਹਾ ਸੋ ਗੱਲਬਾਤ ਕਰਾਂਗੇ ਹੋਰ ਵੀ ਇੱਥੇ ਮੌਜੂਦ ਨੇ ਗੱਲਬਾਤ ਕੀ ਕਹਿੰਦੇ ਨੇ ਹਾਂ ਸਤਿ ਸ੍ਰੀ ਅਕਾਲ ਭਾਜੀ ਸਤਿ ਸ ਸੋ ਚੱਲ ਸਾਬ ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕੀਤੀ ਏ ਪਰਿਵਾਰਾਂ ਨੇ ਅਨਰੇ ਪਰਿਵਾਰਾਂ ਨੇ ਤੇ ਅੱਜ ਕਿਤੇ ਨਾ ਕਿਤੇ ਪਹੁੰਚੇ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਨਹੀਂ ਭੁਲਾਇਆ ਉਹ ਬੱਚਿਆਂ ਵਾਸਤੇ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਨੇ ਕੀ ਕਹਿਣਾ ਚਾਹਦੇ ਮੈਂ ਤੇ ਇਹ ਕਹਿਣਾ ਚਾਹੁੰਦਾ ਕਿ ਸਾਡੀ ਗੁਰਨਾਨਕ ਦੇਵ ਹਾਕੀਕ ਹਾਕ ਅਕੈਡਮੀ ਜਿਹੜੀ ਹੈ ਜੀ ਬਹੁਤ ਉਤਸ਼ਾਹ ਵਾਲੀ ਹੈ ਜੀ ਪੰਚਾਇਤ ਵੀ ਸਾਡੇ ਨਾਲ ਥੋੜੀ ਜੀ ਸਹਿਮਤ ਕੇ ਵੀ ਇਹ ਟੂਰਨਾਮੈਂਟ ਕਰਾਈਦਾ ਵਾ ਜੀ ਜੀ ਉਦੇ ਨਾਲ ਵੀ ਸਾਡੀ ਉਹਨਾਂ ਦਾ ਵੀ ਸਾਡੀ ਪਿੰਗ ਦੇ ਨਾਲ ਰੱਖ ਕੇ ਚੱਲਦੇ ਆ ਹਾਂਜੀ ਹਾਂਜੀ ਪਰ ਜੋ ਅਸੀਂ ਹਰਜਿੰਦਰ ਸਿੰਘ ਪੱਪੀ ਚੰਨ ਸਿੰਘ ਚੰਨਜੀਤ ਸਿੰਘ ਟੋਨੀ ਜਸਬੀਰ ਸਿੰਘ ਗਰਮੀਤ ਸਿੰਘ ਅਸੀਂ ਇਕੱਠੇ ਪੜੇ ਆ ਸਟੋਰ ਸਕੂਲ ਜਲੰਧਰ ਚ ਜੀ ਦੋ ਚਾਰ ਸਾਲ ਇਕੱਠੇ ਲਾਇਆ ਉੱਥੋਂ ਫਿਰ ਅਸੀਂ ਬਿਜਲੀ ਬੋਰਡ ਚ ਚੱਲ ਗਏ ਇਹ ਸੈਵਨ ਇੰਸਪੈਕਟਰ ਬੀਐਸਬ ਚ ਚੱਲ ਗਏ ਰੇਲ ਕੋਚ ਫੈਕਟਰੀ ਚ ਚੱਲ ਗਏ ਬੈਂਕ ਚ ਵੀ ਰਹੇ ਨੇ ਫਿਰ ਪ੍ਰਮਾਤਮਾ ਨੇ ਇਹੋ ਜਿਹਾ ਰਾਹ ਬਣਾਇਆ ਭੀ ਅਮਰੀਕਾ ਚ ਚੱਲ ਗਏ ਜੀ ਉੱਥੇ ਜਾ ਕੇ ਮਿਹਨਤ ਬਹੁਤ ਕੀਤੀ ਐ ਨਾ ਬੜੇ ਸੈਟਲ ਪਰਿਵਾਰ ਉੱਥੇ ਜਾ ਕੇ ਕੀਤਾ ਇਹਨਾਂ ਨੇ ਇਹਨਾਂ ਕੋਲ ਪਰਮਾਤਮਾ ਨੇ ਬੜਾ ਖੁਸ਼ ਦਿੱਤਾ ਅਸੀਂ ਜਿਹੜੀ ਵੀ ਇਹਨਾਂ ਸਾਨੂੰ ਜਦੋਂ ਇਹ ਰਿਟਾਇਰ ਹੋ ਗਏ ਹੁਣ ਤੇ ਸਾਨੂੰ ਅਟੈਚਮੈਂਟ ਇਹਨਾਂ ਨਾਲ ਇਹਨਾਂ ਨੇ ਜੋੜਿਆ ਕਿ ਤੁਸੀਂ ਬੱਚੇ ਚਲਾਓ ਨਸ਼ੇ ਤੋਂ ਬਚੇ ਰਹਿਣਗੇ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ ਸਾਨੂੰ ਦੱਸੋ ਜੀ ਅਸੀਂ ਇਹਨਾਂ ਨੂੰ ਫੋਨ ਕਰ ਦਿੰਦਾ ਜੋ ਵੀ ਚੀਜ਼ ਹੋਕੀ ਚਾਹੀਦੀ ਆ ਬਾਲ ਚਾਹੀਦਾ ਵਾ ਬੂਟ ਚਾਹੀਦੇ ਨੇ ਉਹ ਅਸੀਂ ਇਹਨਾਂ ਨੂੰ ਦੱਸ ਦਿੰਦਾ ਇਹ ਸਾਨੂੰ ਹਰ ਚੀਜ਼ ਹੈ ਜਿਹੜੀ ਉਹ ਮਹਈਆ ਕਰਾ ਦਿੰਦੇ ਨੇ ਫਿਰ ਕੋ ਸਾਹਿਬ ਨੂੰ ਅੱਜ ਤੋਂ ਨਹੀਂ 15 20 ਸਾਲ ਤੋਂ ਪੇ ਵੀ ਦੇ ਰਹੇ ਉਹਨਾਂ ਨੂੰ ਨਾਲ ਅਟੈਚ ਕਰਨ ਸੋ ਲੱਗਦਾ ਨਹੀਂ ਕਿ ਸਾਡੀ ਹੌਕੀ ਬਚਾਈ ਜਿਹੜੀ ਆ ਉਹ ਸਿਰਫ ਇਹਨਾਂ ਸਿੰਘ ਜੀ ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਕੀ ਇਹਨਾਂ ਨੇ ਸਟਰਗਲ ਕੀਤੀ ਹੈ ਮਿਹਨਤ ਕੀਤੀ ਹੈ ਤੇ ਉਹਦਾ ਫਲ ਜਿਹੜਾ ਹੈ ਪ੍ਰਮਾਤਮਾ ਨੇ ਦਿੱਤਾ ਹੈ ਤੇ ਜਿਹੜੇ ਬੱਚੇ ਨੇ ਇਹਨਾਂ ਨੂੰ ਅੱਗੇ ਉਹ ਮਿਹਨਤ ਕਰਾ ਰਹੇ ਨੇ ਲੱਗਦਾ ਨਹੀਂ ਕਿ ਇਹਨਾਂ ਨੇ ਮਿਹਨਤ ਕੀਤੀ ਹੈ ਸਟਰਗਲ ਕੀਤਾ ਤੇ ਉਹ ਪ੍ਰਮਾਤਮਾ ਨੇ ਵੀ ਕਿਰਪਾ ਕਰਤੀ ਕਿ ਉਹਤੇ ਪਹੁੰਚ ਗਏ ਨੇ ਪਰ ਇਹਨਾਂ ਨੇ ਫਿਰ ਵੀ ਕਿਹਾ ਹੈ ਕਿ ਆਪਾਂ ਬੱਚਿਆਂ ਨੂੰ ਵੀ ਉੱਥੇ ਪਹੁੰਚਾਉਣਾ ਚਾਹੁੰਦੇ ਆ ਇਹ ਅੱਜ ਦੀ ਗੱਲ ਨਹੀਂ ਹੈ ਜੀ ਇਹ ਜਦੋਂ ਪੜਦਾ ਸੀ ਨਾ ਉਦੋਂ ਵੀ ਇਹਦਾ ਇਹੀ ਹਾਲ ਸੀ ਜਦੋਂ ਇਹ ਸਰਵਿਸ ਕਰਦਾ ਸੀ ਕਿ ਕੋਈ ਨਹੀਂ ਪੈਸੇ ਤੇ ਇਹਦਾ ਬਟੂਆ ਖਾਲੀ ਹੁੰਦਾ ਸੀ ਅੱਛਾ ਇਹ ਰੱਖਣਾ ਵੀ ਜਿਹਨੇ ਲਏ ਉਹਨਾਂ ਵਾਪਸ ਦੇ ਦੇਣੇ ਜਦੋਂ ਦਿਲ ਦਰਿਆ ਹੋਵੇ ਨਾ ਤੇ ਪ੍ਰਮਾਤਮਾ ਫਿਰ ਹੱਥ ਉੱਤੇ ਰੱਖਦਾ ਜੀ ਸਮਝ ਗਏ ਕਿ ਨਹੀਂ ਜੀ ਉਦੋਂ ਦਿਲ ਦਰਿਆ ਹੁੰਦਾ ਉਹ ਪ੍ਰਮਾਤਮਾ ਹੱਥ ਰੱਖਦਾ ਵੀ ਤੂੰ ਇਸ ਤਰ੍ਹਾਂ ਦਾ ਵੀ ਲੈ ਤੂੰ ਲਈ ਜਾ ਇਹ ਦਈ ਜਾ ਜੀ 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 ਇਹਨੂੰ ਕੋਈ ਘਾਟ ਨਹੀਂ ਦਿਲ ਦਰਿਆਵਾ ਇਸ ਤਰ੍ਹਾਂ ਦੇ ਜਿਹੜੇ ਪਲੇਅਰ ਨੇ ਇੰਟਰਨੈਸ਼ਨਲ ਹਾਕੀ ਪਲੇਅਰ ਵੀ ਦੇ ਗੋਲ ਕੀਪਰ ਬਹੁਤ ਅੱਛੇ ਸੀ ਤੇ ਇਹਨਾਂ ਨਾਲ ਇਹਨਾਂ ਨੇ ਫਿਰ ਇਹਨਾਂ ਪਰਵਾਰ ਨੂੰ ਨਾਲ ਜੋੜਿਆ ਕਿ ਬੱਚੇ ਨਿਆਣੇ ਜਿਹੜੇ ਬੱਚੇ ਆ ਇਹ ਵੱਜ ਜਾਣਗੇ ਨਸ਼ਿਆਂ ਤੋਂ ਤੁਸੀਂ ਮੈਂ ਗੁਰਮੀਤ ਸਿੰਘ ਮੇਰੇ ਨਾਲ ਜਸਵੀਰ ਸਿੰਘ ਆਪਾਂ ਦੋਨੇ ਜਾਣੋ ਇਹਨਾਂ ਨਾਲ ਕੋਚ ਦੇ ਨਾਲ ਟਹਿ ਜਾਈ ਅਸੀਂ ਵੀ ਆਣ ਕੇ ਗਰਾਊਂਡ ਦੇ ਵਿੱਚ ਇਹਨਾਂ ਦੀ ਹੈਲਪ ਕਰਾਉਂਦੇ ਆ ਕਿਸੇ ਚੀਜ਼ ਦੀ ਲੋੜ ਪੈਂਦੀ ਬੱਚਿਆਂ ਨੂੰ ਸਾਨੂੰ ਦੱਸਦੇ ਆ ਤੇ ਸਾਡ ਕੋਲ ਨਹੀਂ ਕੀ ਫੋੜ ਹੁੰਦਾ ਫਿਰ ਆਪਾਂ ਇਹਨਾਂ ਨੂੰ ਦੱਸ ਦਿਆਂ ਵੀ ਆਹ ਚੀਜ਼ ਜਿਹੜੀ ਆ ਤੁਸੀਂ ਮੁਹੱਈਆ ਕਰਾ ਵੇ ਸਾਨੂੰ ਫਿਰ ਵਈਆ ਕਰਾ ਦਿੰਦੇ ਅਸੀਂ ਬੱਚਿਆਂ ਨੂੰ ਦੇ ਦਿੰਦੇ ਆ ਤੋ ਅਟੈਚਮੈਂਟ ਸਾਡੀ ਇਹਨਾਂ ਦੇ ਨਾਲ ਵਾ ਅਸੀਂ ਸਾਢੇ 5 ਵਜੇ ਹੁਣ ਵੀ ਅਸੀਂ ਹੁਣ ਵੀ ਸਾਢੇ 5 ਵਜੇ ਸਾਰੇ ਜਾਣੇ ਅਸੀਂ ਉੱਥੇ ਇਕੱਠੇ ਹੁੰਨੇ ਜੀ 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 ਤੇਰੇ ਸਾਢੇ 5 ਵਜੇ ਚਲੇ ਜਾਣਾ ਸ਼ਾਮ ਨੂੰ ਵੀ ਹੁਣ ਵੀ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਬੱਚਿਆਂ ਦਾ ਕਿਉਂਕਿ ਰੱਬ ਕਿਹੇ-ਕਿਹੇ ਨੂੰ ਹੌਸਲਾ ਦਿੰਦਾ ਏ ਐਡਾ ਵੱਡਾ ਪਰਿਵਾਰ ਆ ਤੇ ਪਰਿਵਾਰ ਦੀ ਜਿਹੜੀ ਇਹ ਸੇਵਾ ਕਰਦੇ ਨੇ ਸੋ ਬੋਟਾ ਤੋਂ ਲੈ ਕੇ ਕਾ ਕੈਪਸ ਤੱਕ ਸਾਰਾ ਪ੍ਰੋਵਾਈਡ ਕਰਦੇ ਨੇ ਤੇ ਨਾਲ ਦੀ ਨਾਲ ਡਾਈਟ ਵੀ ਪ੍ਰੋਵਾਈਡ ਕਰਦੇ ਗੱਲਬਾਤ ਕਰਦੇ ਕੀ ਕਹਿਣਾ ਸੋ ਨਮਸਕਾਰ ਜੀ ਕੀ ਨਾਮ ਜੀ ਨਮਨੀਕ ਸੋ ਕਿਹੜੇ ਸਕੂਲ ਪੜਦੇ ਹੋ 올ੰਪੀਅਨ ਸਿਮਰਜੀਤ ਸਿੰਘ ਸਰਕਾਰੀ ਹਾਈ ਸਕੂਲ ਸੋ ਕਿਦਾਂ ਦਾ ਪ੍ਰਾਲਾ ਲੱਗਦਾ ਇਹਨਾਂ ਦਾ ਹਾਂ ਜੀ ਬਹੁਤ ਵਧੀਆ ਕੀ ਕੀ ਦਿੰਦੇ ਤੁਹਾਨੂੰ ਫਿਰ ਡਾਈਟ ਚ ਗਿਰੀਆਂ ਦਾਨ ਗਿਆ ਕੇਲੇ ਜੀ ਤੇ ਹੁਣ ਨਿੰਬੂ ਪਾਣੀ ਹਿੰਦੇ ਤੇ ਨਹੀਂ ਸੋ ਫਿਰ ਕੀ ਬੰਨਣਾ ਚਾਹੁੰਦੇ ਹੋ ਤੁਸੀਂ ਇੰਟਰਨੈਟ ਹੈ ਪਲੇ ਸੋ ਗੱਲਬਾਤ ਕੀਤੀ ਹੈ ਜੀ ਬੱਚਿਆਂ ਨਾਲ ਉਹਨਾਂ ਨੇ ਕਿਹਾ ਕਿ ਬੜਾ ਵਧੀਆ ਉਪਰਾਲਾ ਲੈਣਾ ਦਾ ਤੇ ਆਪਾਂ ਹੋਰ ਵੀ ਬੱਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਸਾਰੀ ਟੀਮ ਇੱਥੇ ਖੜੀ ਹੈ ਤੇ ਗੱਲਬਾਤ ਵੀ ਕਰਾਂਗੇ ਬੜਾ ਵਧੀਆ ਉਪਰਾਲਾ ਜੀ ਐਨ ਆਰ ਆਈ ਵੀਰਾ ਮੱਲੋ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਗੱਲਬਾਤ ਕਰਦੇ ਹਾਂ ਜੀ ਸਤਿ ਸ਼੍ਰੀ ਅਕਾਲ ਪਾਜੀ ਸਤਿ ਸ਼੍ਰੀ ਅਕਾਲ ਕੀ ਨਾਮ ਜੀ ਉਧਰ ਦੇ ਜਿੱਗੀ ਮਨਜੋਤ ਸਿੰਘ ਕਿੱਦਾਂ ਦਾ ਉਪਰਾਲਾ ਲੱਗਦਾ ਕਿਹੜੇ ਸਕੂਲ ਪੜਦੇ ਹੋ ਬਹੁਤ ਵਧੀਆ ਉਪਰਾਲਾ ਲੱਗਦਾ ਹੈ ਮੈਂ ਦਸ਼ਮੇਸ਼ ਪਬਲਿਕ ਸਕੂਲ ਇਸਕੈਂਡ ਸਕੂਲ ਮਤਾ ਚੌਂਕ ਪੜਦਾ ਹਾਂ ਜੀ ਤੇ ਇੱਥੇ ਬਹੁਤ ਵਧੀਆ ਲੱਗਦਾ ਹੈ ਸੋ ਫਿਰ ਕਿੰਨੇ ਕੁ ਬੱਚੇ ਇੱਥੇ ਆਉਂਦੇ ਨੇ ਤੇ ਕੀ ਤੁਸੀਂ ਬੰਨਾ ਚਾਹੁੰਦੇ ਹੋ ਤੇ ਕਿੰਨੇ ਕੁ ਮੇ ਨਾਲ ਉੱਠ ਪੈਂਦੇ ਹੋ ਸਵੇਰੇ ਮੈਂ ਮੈਂ ਸਵੇਰੇ 5 ਵਜੇ ਤੋਂ 7 ਵਜੇ ਆਉਂਦਾ ਹਾਂ ਇੱਥੇ ਗਰਾਊਂਡ 'ਚ ਹਾਂਜੀ ਅੱਛਾ ਕਿੰਨਾ ਕੁ ਵਧੀਆ ਲੱਗਦਾ ਫਿਰ ਖੇਡਣ ਲੱਗਿਆ ਬਹੁਤ ਵਧੀਆ ਲੱਗਦਾ ਹੈ ਪੜਾਈ ਵੀ ਕਰਦੇ ਹੋ ਨਾਲ ਦੀ ਨਾਲ ਹਾਕੀ ਦੇ ਵਿੱਚ ਵੀ ਜਿਹੜੀ ਕੋਚਿੰਗ ਲੈਂਦੇ ਹੋ ਹਾਂਜੀ ਕੋਚਿੰਗ ਵੀ ਲਈਦੀ ਤੇ ਪੜਾਈ ਵੀ ਕਰਦੇ ਸੋ ਵਧੀਆ ਲੱਗਦਾ ਇਹਨਾਂ ਦਾ ਉਪਰਾਲਾ ਹਾਂਜੀ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਬੜਾ ਵਧੀਆ ਉਪਰਾਲਾ ਜੀ ਐਨ ਆਰ ਆਈ ਵੀਰਾ ਵੱਲੋਂ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਏ ਕਿ ਜਿਹਰੇ ਸੇਵਾ ਕਰਨਾ ਚਾਹਣ ਉੱਥੋਂ ਤੱਕ ਵੀਡੀਓ ਪਹੁੰਚਾਓ ਤਾਂ ਕਿ ਉਹ ਵੀ ਜਿਹਰੇ ਨੇ ਦਿਲ ਖੋਲ ਕੇ ਸੇਵਾ ਕਰਨ ਕਿਤਨਾ ਕਿਤੇ ਪੰਜਾਬ ਤੋਂ ਜਾ ਕੇ ਫੋਰਨ ਚ ਵਸ ਗਏ ਨੇ ਪਰ ਉਹਨਾਂ ਦਾ ਜਿਹੜਾ ਮਨ ਹੈ ਉਹ ਵੀ ਕਿਤਨਾ ਕਿਤੇ ਪਿੰਡ ਦੇ ਵਿੱਚ ਹੀ ਹੈ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਅਮਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਗੁਰਦਾਸਪੁਰ